Mehfil ਦਾ ਜ਼ਿਕਰ ਕੀਤਾ ਹੈ। ਚਾਂਦ ਕਿਹੜਾ ਪਹਿਲਾਂ ਸੀਗਾ ਉਹ? ਅੰਮ੍ਰਿਤ ਪੈਲਸ। ਅੰਮ੍ਰਿਤ ਪੈਲਸ ਕੋਟਕਪੂਰੇ ਤੋਂ ਸਾਡਾ ਐਸਾ ਸਿਲਸਿਲਾ ਸ਼ੁਰੂ ਹੋਇਆ, ਉਹ ਮੁੜ ਕੇ ਬਸ ਹੁਣ ਚੱਲ ਸੋ ਚੱਲ।
ਫਰਵਰੀ। ਹਾਂ, ਮੈਂ
ਤੇ ਮੈਂ ਤਕਰੀਬਨ ਜਿੰਨੇ ਤੁਸੀਂ ਮੇਰੇ ਸਾਹਮਣੇ ਬੈਠੇ ਹੋ, ਮੈਂ ਚਿਹਰਿਆਂ ਤੋਂ ਸਾਰਿਆਂ ਤੋਂ ਵਾਕਫ ਹਾਂ, ਕਿਉਂਕਿ ਇਹਨਾਂ ਦੀ ਪ੍ਰੋਫਾਈਲ ਤੇ ਫੋਟੋਆਂ ਅਕਸਰ ਤੁਹਾਡੇ ਨਾਲ ਪੈਂਦੀਆਂ ਨੇ। ਦਰਸ਼ਨ ਕਈਆਂ ਨਾਲ ਆਪਣੀ ਮੁਲਾਕਾਤ ਮੈਨੂੰ ਲੱਗਦਾ ਪਹਿਲੀ ਵਾਰੀ ਹੋ ਰਹੀ ਹੈ।
ਦੋ ਤਿੰਨ ਤਾਂ ਵਾਂਟਡ ਹੈ। ਬਾਈ ਤਾਂ ਹੀ ਸੱਦਿਆ। ਕਈ ਤਾਂ ਊਂ ਭੱਜੇ ਵੇ ਆ।
ਬੜਾ ਮਤਲਬ, ਅੱਛਾ, ਮੈਨੂੰ ਇਹ ਨਹੀਂ ਸੀ ਪਤਾ ਵੀ ਤੁਸੀਂ ਇੰਨਾ ਪ੍ਰਬੰਧ ਕਰਕੇ ਰੱਖਣਾ, ਜੇ ਪਤਾ ਹੁੰਦਾ ਮੈਂ ਗਰਾਰੇ ਕਰਕੇ ਆਉਂਦਾ ਘਰੋਂ।
ਨਹੀਂ, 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 ਕੋਈ ਗੱਲ ਨਹੀਂ।
ਤੇ ਬਾਕੀ ਹਾਂ, ਮੈਂ ਸ਼ੁਰੂ ਕਰਦਾ। ਮੇਰੇ ਤੋਂ ਪਹਿਲਾਂ ਮਮਤਾਜ ਬਾਈ ਬਹੁਤ ਸੋਹਣਾ ਮੁੰਡਾ ਗਾ ਕੇ ਗਿਆ, ਤੇ ਮੈਨੂੰ ਲੱਗਦਾ ਵੀ ਜਿਵੇਂ ਬਾਈ ਦੀ ਨਾ ਜਿੱਧਰ ਨੂੰ ਅੱਖ ਹੁੰਦੀ ਹੈ, ਉੱਧਰ ਨੂੰ ਫਿਰ ਉਹ ਇਹਦਾ ਮਤਲਬ ਵੀ ਰਾਕਟ ਚੜ੍ਹਨ ਵਾਲਾ। ਤੇ ਮਮਤਾਜ ਬਾਈ, ਬੈਸਟ ਵਿਸ਼ਿਜ਼, ਤੁਸੀਂ ਸਹੀ ਅੱਖ ਅੱਗੇ ਆ ਗਏ ਹੁਣ। ਕਿੱਥੋਂ ਸ਼ੁਰੂ ਕਰੀਏ ਫਿਰ? ਪਰਲੇ ਪਾਰੋਂ ਤੋਂ। ਮੈਨੂੰ ਵਰਡਿੰਗ ਭੁੱਲ ਜਾਂਦੀ, ਕਿਉਂਕਿ ਇਹ ਸਾਨੂੰ ਗਾਉਣ ਦਾ ਨਾ ਮੌਕਾ ਹੀ ਬਹੁਤ ਘੱਟ ਮਿਲਦਾ।
ਇਹ ਹਾਂ, ਬਹੁਤ ਗਾਣਾ ਘੱਟ ਸੁਣਦੇ ਆ।
ਬਹੁਤ ਘੱਟ ਗਿਣਤੀ ਦਾ, ਘੱਟ ਗਿਣਤੀ, ਮੈਂ ਬੇਸਿਕਲੀ ਮਾਈਨੋਰਿਟੀ ਦਾ ਸਿੰਗਰ ਹੀ ਹਾਂ।
ਠੀਕ ਹੈ। ਕੋਟੇ ਚ ਆਉਣੇ ਹੋ?
ਕੋਟੇ ਚ ਆਉਣੇ। ਇਹ ਬਾਈ ਨੇ ਸਪਾਂਸਰ ਕੀਤਾ ਸੀ ਗੀਤ। ਇਹ ਸਾਡਾ ਪਹਿਲਾ ਗੀਤ ਸੀ ਜਿਹੜਾ ਟੀਵੀ ਤੇ ਚੱਲਿਆ ਸੀ ਉਦੋਂ। ਪੀਟੀਸੀ ਤੇ ਗੀਤ ਚੱਲਣਾ ਬੜੀ ਵੱਡੀ ਗੱਲ ਉਦੋਂ ਮੰਨੀ ਜਾਂਦੀ ਸੀ। ਉਸ ਤੋਂ ਬਾਅਦ ਇਹ ਪੀਟੀਸੀ ਅਵਾਰਡ ਦੇ ਵਿੱਚ ਨੋਮੀਨੇਟ ਵੀ ਹੋਇਆ। ਤੇ ਉਹ ਗੀਤ, ਕਵੀਸ਼ਰੀ ਰੂਪ, ਥੋੜ੍ਹਾ ਜਿਹਾ ਸਮਝਣ ਵਾਲਾ ਗੀਤ। ਪਰਲੇ ਪਾਰੋਂ ਵਾਜਾਂ ਆਈਆਂ, ਆਈਆਂ ਆਪ ਬੁਲਾਵਣ ਮਾਈਆਂ। ਤੈਨੂੰ ਚੇਤੇ ਕੀਤਾ ਸਾਈਆਂ, ਪਰਦੇ ਚੱਕ ਲੈ ਅੱਖਾਂ ਤੋਂ। ਹੁੰਦੀਆਂ ਸੁਣ ਬੀਬਾ ਸੁਣਵਾਈਆਂ, ਉੱਡ ਗਿਆ ਪੰਛੀ ਹੱਥਾਂ ਚੋਂ। ਹੁਣ ਤੱਕ ਲੁੱਟੀਆਂ ਮੌਜ ਬਹਾਰਾਂ, ਚੱਲ ਹੁਣ ਕਰ ਲੈ ਸੋਚ ਵਿਚਾਰਾਂ। ਤੈਨੂੰ ਆਖਦੀਆਂ ਮੁਟਿਆਰਾਂ, ਖੋਲ੍ਹ ਪੁਰਾਣੇ ਵਰਕੇ ਨੀ। ਅੜੀਏ ਲੈ ਚਰਖੇ ਦੀਆਂ ਸਾਰਾਂ, ਸਿਰ ਤੇ ਚੁੰਨੀਆਂ ਧਰ ਕੇ ਨੀ। ਹਾਏ ਮੈਂ ਇੰਨੀ ਉਮਰ ਗੁਜ਼ਾਰੀ, ਐਸੀ ਹਾਕ ਕਿਸੇ ਨਾ ਮਾਰੀ। ਸੁਣਿਆ ਹੁਣ ਸੱਚਾ ਪਟਵਾਰੀ, ਗੱਲਾਂ ਦੱਸੇ ਭੇਤ ਦੀਆਂ। ਇਹ ਸਰਦਾਰੀ ਮਹਿਲ ਅਟਾਰੀ, ਖਾਲੀ ਮੁੱਠਾਂ ਰੇਤ ਦੀਆਂ। ਤੈਨੂੰ ਪੱਟ ਲਿਆ ਹੰਕਾਰਾਂ, ਜਾਂ ਫਿਰ ਫੋਕੇ ਹਾਰ ਸ਼ਿੰਗਾਰਾਂ।
ਸੁੱਕੀਆਂ ਰਹਿ ਗਈਆਂ ਗੁਲਜ਼ਾਰਾਂ, ਵੇਖ ਸਮੁੰਦਰ ਤਰ ਕੇ ਨੀ ਅੜੀਏ, ਲੈ ਚਰਖੇ ਦੀਆਂ ਸਾਰਾਂ ਸਿਰ ਤੇ ਚੁੰਨੀਆਂ ਧਰ ਕੇ ਨੀ। ਲੁਕਦੇ ਫਿਰਦੇ ਨਾਮ ਧਿਆਉਂਦੇ, ਚੋਲੇ ਰੰਗ ਬਰੰਗੇ ਪਾਉਂਦੇ। ਜੋਗੀ ਮੁੜ ਕੇ ਟੱਲ ਖੜਕਾਉਂਦੇ, ਖੈਰ ਨਾ ਮਿਲਦੀ ਸੁੰਦਰਾਂ ਤੋਂ। ਸਾਨੂੰ ਸੁਪਨੇ ਕਿਉਂ ਨਹੀਂ ਆਉਂਦੇ, ਪੁੱਛਦੇ ਫਿਰਦੇ ਮੁੰਦਰਾਂ ਤੋਂ। ਜਿੰਦਾਂ ਰੁਲੀਆਂ ਵਿੱਚ ਬਾਜ਼ਾਰਾਂ, ਸੁੱਚੀਆਂ ਨਾ ਵਿਕੀਆਂ ਸਲਵਾਰਾਂ। ਦੱਸਦੀਆਂ ਗੱਲ ਮੁਕਲਾਵਣ ਹਾਰਾਂ, ਸੱਜਣ ਮਿਲਦੇ ਮਰ ਕੇ ਨੀ ਅੜੀਏ, ਲੈ ਚਰਖੇ ਦੀਆਂ ਸਾਰਾਂ ਸਿਰ ਤੇ ਚੁੰਨੀਆਂ ਧਰ ਕੇ ਨੀ। ਔਰ ਗੱਲ ਦੇਖਿਓ ਕਿ ਬੱਬੀ ਭਾਜੀ, ਲੋਕੀ ਪੰਨੇ ਪੜ੍ਹਦੇ ਰਹਿ ਗਏ, ਬਾਜ਼ੀ ਅਨਪੜ੍ਹ ਲੁੱਟ ਕੇ ਲੈ ਗਏ। ਗੱਲਾਂ ਆਖਣ ਵਾਲੇ ਕਹਿ ਗਏ, ਭਾਂਡੇ ਖਾਲੀ ਭਰਦੇ ਨੇ। ਬਹੁਤੇ ਵਹਿਣਾਂ ਦੇ ਵਿੱਚ ਵਹਿ ਗਏ, ਡੁੱਬਣ ਵਾਲੇ ਤਰਦੇ ਨੇ। ਨੇਜ਼ੇ ਬਰਛੇ ਤੇ ਤਲਵਾਰਾਂ, ਦਿਲਬਰ ਮਾਰੇ ਖੁਦ ਦਿਲਦਾਰਾਂ। Baba beli ਜੋੜੇ ਤਾਰਾਂ, ਅੱਖਰ ਇਕੱਠੇ ਕਰਕੇ ਨੀ ਅੜੀਏ, ਲੈ ਚਰਖੇ ਦੀਆਂ ਸਾਰਾਂ ਸਿਰ ਤੇ ਚੁੰਨੀਆਂ ਧਰ ਕੇ ਨੀ ਓ।